ਪੈਣ ਕਾਲਜੇ ਚ ਹੌਲ ਆਇਆ, ਅੱਖੀਆਂ ਚ ਪਾਣੀ, ਕੱਲੇ ਬੈਠਿਆਂ ਨੂੰ ਆਈ ਜਦੋਂ ਯਾਦ ਓ ਪੁਰਾਣੀ। ਪੈਣ ਕਾਲਜੇ ਚ ਹੌਲ ਆਇਆ, ਅੱਖੀਆਂ ਚ ਪਾਣੀ, ਕੱਲੇ ਬੈਠਿਆਂ ਨੂੰ ਆਈ ਜਦੋਂ ਯਾਦ ਓ ਪੁਰਾਣੀ। ਮੈਨੂੰ ਮਿਲਣ ਦਾ ਨਿੱਤ ਤੇਰਾ ਨਵਾਂ ਸੀ ਬਹਾਨਾ, ਅੱਜ ਸੱਜਣਾ ਵੇ ਮਿਲਿਆਂ ਨੂੰ ਹੋ ਗਿਆ ਜਮਾਨਾ। ਅੱਜ ਸੱਜਣਾ ਵੇ ਮਿਲਿਆਂ ਨੂੰ ਹੋ ਗਿਆ ਜਮਾਨਾ। ਅੱਜ ਸੱਜਣਾ ਵੇ ਮਿਲਿਆਂ ਨੂੰ ਹੋ ਗਿਆ ਜਮਾਨਾ। ਮੇਰੀ ਕਰਨੀ ਉਡੀਕ, ਰਾਹੀ ਅੱਖੀਆਂ ਵਿਛਾਉਣਾ, ਮੇਰਾ ਰੁੱਸ ਰੁੱਸ ਬਹਿਣਾ, ਤੇਰਾ ਗੱਲ ਨਾ ਮਨਾਉਣਾ। ਮੇਰੀ ਕਰਨੀ ਉਡੀਕ, ਰਾਹੀ ਅੱਖੀਆਂ ਵਿਛਾਉਣਾ, ਮੇਰਾ ਰੁੱਸ ਰੁੱਸ ਬਹਿਣਾ, ਤੇਰਾ ਗੱਲ ਨਾ ਮਨਾਉਣਾ। ਦੱਸ ਨਾ ਕੁਝ ਕਿਵੇਂ ਭੁੱਲ ਗਏ ਓ ਬੇਈਮਾਨਾ, ਅੱਜ ਸੱਜਣਾ ਵੇ ਮਿਲਿਆਂ ਨੂੰ ਹੋ ਗਿਆ ਜਮਾਨਾ।